ਪ੍ਰਬੰਧਕਾਂ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਮਰਿਆਦਾ ਵਿੱਚ ਰਹਿ ਕੇ ਹੀ ਸਾਰੇ ਕਾਰਜ ਕੀਤੇ ਜਾਣ, ਕੇਕ ਵਗੈਰਾ ਨਾ ਕੱਟਿਆ ਜਾਵੇ, ਪਰ ਕੁਝ ਸੰਗਤਾਂ ਵੱਲੋਂ ਗਲਤੀ ਕੀਤੀ ਗਈ, ਮਾਫੀ ਮੰਗੀ ਗਈ।
ਕਿ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਮੈਨੇਜਮੈਂਟ ਵੱਲੋਂ ਪਹਿਲਾਂ ਤਿਆਰੀਆਂ ਕੀਤੀਆਂ ਗਈਆਂ ਸਨ ਔਰ ਲਗਾਤਾਰ ਅਸੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚੋਂ ਅਨਾਉਂਸਮੈਂਟ ਵੀ ਕਰ ਰਹੇ ਸਾਂ ਔਰ ਜੋ ਮੈਨੇਜਮੈਂਟ ਨੂੰ ਕਰਨਾ ਚਾਹੀਦਾ ਸੀਗਾ ਹਰੇਕ ਪ੍ਰਬੰਧ ਕੀਤੇ, ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ, ਸੰਗਤ ਨੂੰ ਸੁਚੇਤ ਕਰਨਾ ਹੈ। ਇੱਕ ਮੈਂ ਬੇਨਤੀ ਕਰ ਦੇਵਾਂ ਕਿ ਗੁਰੂ ਘਰ ਦੇ ਅੰਦਰ, ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੀ ਹਦੂਦ ਦੇ ਅੰਦਰ ਕੋਈ ਵੀ ਕੇਕ ਨਹੀਂ ਕੱਟਿਆ ਗਿਆ ਜੀ। ਅਗਰ ਕਿਸੇ ਨੇ ਬਾਹਰ ਕੱਟਿਆ ਹੈ, ਬਾਹਰ ਰੋਡ ਤੇ ਕੱਟਿਆ ਹੈ, ਇਹ ਵੀ ਪਤਾ ਲੱਗਾ ਹੈ ਕਿ ਉਹਨਾਂ ਮਾਫੀ ਵੀ ਮੰਗ ਚੁੱਕੇ ਨੇ ਕਿ ਸਾਡੇ ਕੋਲੋਂ ਗਲਤੀ ਹੋਈ ਹੈ। ਇਸ ਕਰਕੇ ਜਿਹੜੇ ਲੋਕ ਪੁਰਾਣੀਆਂ ਵੀਡੀਓ ਜਿਹੜੀਆਂ ਹਨ ਉਹ ਅਪਲੋਡ ਕਰਦੇ ਹਨ, ਉਹ ਵੀ ਇੱਕ ਤਰ੍ਹਾਂ ਦੇ ਨਾਲ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰਨਾ ਹੈ। ਗੁਰੂ ਘਰ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਵੀ ਕੇਕ ਹੈ ਜਿਹੜਾ ਨਹੀਂ ਕੱਟਿਆ ਗਿਆ। ਕੇਕ ਕੱਟਣਾ ਇੱਕ ਮਨਮਤ ਹੈ, ਇਹ ਅਨਮਤ ਦਾ ਰਿਵਾਜ ਹੈ।
ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਅਸੀਂ ਨਿਤਨੇਮ ਕਰ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ, ਬਾਣੀ ਸਰਵਣ ਕਰ ਸਕਦੇ ਹਾਂ, ਦੇਗ ਭੇਟਾ ਕਰ ਸਕਦੇ ਹਾਂ, ਪਰ ਆਹ ਜਿਹੇ ਕੇਕ ਲਿਆ ਕੇ ਕੀ ਕਿੱਧਰ ਨੂੰ ਧਿਆਨ ਹੁੰਦਾ ਜਾ ਰਿਹਾ?
ਬਿਲਕੁਲ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਹੁਕਮ ਕੀਤੇ ਸਨ ਕਿ ਗੁਰੂ ਘਰ ਦੇ ਅੰਦਰ ਚੰਗੇ ਸ਼ਸਤਰ, ਚੰਗੇ ਘੋੜੇ, ਚੰਗੀਆਂ ਜਵਾਨੀਆਂ ਨੌਜਵਾਨ ਲੈ ਕਰਕੇ ਆਉਣ, ਆਪਣੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਚੰਗੇ ਬੱਚੇ ਹਨ ਨੌਜਵਾਨ, ਉਹਨਾਂ ਨੂੰ ਗੁਰੂ ਘਰ ਦੀਆਂ ਫੌਜਾਂ ਵਿੱਚ ਭਰਤੀ ਕਰਵਾਇਆ ਜਾਵੇ। ਇਹ ਗੁਰੂ ਘਰ ਦਾ ਸਿਧਾਂਤ ਹੈ ਕਿ ਗੁਰੂ ਘਰ ਦੇ ਅੰਦਰ ਅੱਜ ਵੀ ਜਿਹੜੀ ਸੁਚੇਤ ਸੰਗਤ ਹੈ, ਅੱਜ ਵੀ ਗੁਰੂ ਘਰਾਂ ਦੇ ਅੰਦਰ ਚੰਗੇ ਚੰਗੇ ਸ਼ਸਤਰ ਲੈ ਕਰਕੇ ਪਹੁੰਚਦੀ ਹੈ। ਜਿਹੜੇ ਦਲਾਂ ਪੰਥਾਂ ਦੇ ਅੰਦਰ ਘੋੜਿਆਂ ਦੀ ਸੇਵਾ ਕੀਤੀ ਜਾਂਦੀ, ਉੱਥੇ ਘੋੜੇ ਵੀ ਸੰਗਤ ਲੈ ਕਰਕੇ ਪਹੁੰਚਦੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸੰਗਤ ਗੁੰਮਰਾਹ ਹੋ ਚੁੱਕੀ ਹੈ, ਕੁਝ ਲੋਕ ਗੁੰਮਰਾਹ ਕਰ ਰਹੇ ਨੇ। ਸੰਗਤ ਗੁੰਮਰਾਹ ਨਹੀਂ ਹੁੰਦੀ। ਇਸ ਤਰ੍ਹਾਂ ਦਾ ਅੱਜ ਕੱਲ੍ਹ ਕੰਟੈਂਟ ਚੱਲ ਰਿਹਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰੇਕ ਦੇ ਮੋਬਾਈਲ ਦੇ ਅੰਦਰ ਕੋਈ ਨਾ ਕੋਈ ਪੇਜ, ਕੋਈ ਵਲੋਗ ਚੱਲਦਾ ਹੈ, ਉਹਦੇ ਰਾਹੀਂ ਸੰਗਤ ਹੈ ਜਿਹੜੀ ਅਗਰ ਉਸ ਨੂੰ ਵੇਖਦੀ ਹੈ ਤਾਂ ਗੁੰਮਰਾਹ ਹੋ ਜਾਂਦੀ ਹੈ। ਤੇ ਸੰਗਤ ਨੂੰ ਵਾਰ-ਵਾਰ ਇਹੀ ਹੀ ਬੇਨਤੀ ਕਰਦੇ ਆ ਰਹੇ ਹਾਂ, ਮੈਨੇਜਰ ਸਾਹਿਬ ਵੱਲੋਂ, ਸਾਰੀ ਮੈਨੇਜਮੈਂਟ ਵੱਲੋਂ, ਕਰੀਬ ਕਰੀਬ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਤੋਂ ਹੀ ਅਸੀਂ ਲੱਗੇ ਹੋਏ ਹਾਂ ਕਿ ਸੰਗਤ ਨੂੰ ਸੁਚੇਤ ਕੀਤਾ ਜਾਵੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਜਿੱਥੇ ਕਿ ਸੰਗਤਾਂ ਨੂੰ ਪਹਿਲਾਂ ਹੀ ਗੁਰਦੁਆਰਾ ਪ੍ਰਬੰਧਕ ਵੱਲੋਂ ਕਿਹਾ ਗਿਆ ਸੀ ਕਿ ਜਨਮ ਦਿਹਾੜੇ ਦੇ ਮੌਕੇ ਕੋਈ ਕਿਸੇ ਪ੍ਰਕਾਰ ਦਾ ਕੋਈ ਕੇਕ ਨਾ ਕੱਟਿਆ ਜਾਵੇ, ਮਰਿਆਦਾ ਧਿਆਨ ਰੱਖਿਆ ਜਾਵੇ। ਸੋ ਕਾਫੀ ਸੰਗਤਾਂ ਵੱਲੋਂ ਸਾਦੇ ਲੰਗਰ ਲਗਾਏ ਗਏ, ਪਰ ਕੁਝ ਸੰਗਤਾਂ ਵੱਲੋਂ ਗੁਰਦੁਆਰਾ ਹਦੂਦ ਦੇ ਬਾਹਰ ਕੇਕ ਕੱਟੇ ਗਏ। ਸੋ ਇਸ ਨੂੰ ਲੈ ਕੇ ਸੰਗਤਾਂ ਨਾਲ ਗੱਲਬਾਤ ਵੀ ਜਿਹੜੀ ਕੀਤੀ ਗਈ ਸੀ ਕਿ ਸੰਗਤਾਂ ਨੇ ਮਾਫੀ ਵੀ ਮੰਗੀ ਸੀ। ਸੋ ਉਸ ਤੋਂ ਬਾਅਦ ਕੁਝ ਨੋਟ, ਕੁਝ ਪੈਸੇ ਜਿਹੜੇ ਕਿ ਇੱਕ ਮੋਹਰਾਂ ਲੱਗੀਆਂ ਹੋਈਆਂ ਸੀ ਜਿਨ੍ਹਾਂ ਦੇ ਉੱਤੇ ਕਿ ਇਹ ਬਾਬਾ ਦੀਪ ਸਿੰਘ ਦਾ ਖਜ਼ਾਨਾ ਹੈ। ਸੋ ਸੰਗਤਾਂ ਨੂੰ ਗੁੰਮਰਾਹ ਕੀਤਾ ਗਿਆ ਸੀ, ਸੰਗਤਾਂ ਤੋਂ ਪੈਸੇ ਲਏ ਜਾਂਦੇ ਸੀ। ਸੋ ਉਹਨਾਂ ਨੂੰ ਵੀ ਪ੍ਰਬੰਧਕਾਂ ਵੱਲੋਂ ਫੜਿਆ ਗਿਆ, ਸੋ ਕਾਰਵਾਈ ਕੀਤੀ ਗਈ ਹੈ। ਸੋ ਸੰਗਤਾਂ ਨੂੰ ਸੁਚੇਤ ਕਰਨ ਵਾਸਤੇ ਅੱਜ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸੰਗਤ ਨੂੰ ਹਮੇਸ਼ਾ ਹੀ ਜਿਹੜੀ ਕਿ ਇਹਨਾਂ ਦੇ ਵੱਲੋਂ ਬੇਨਤੀ ਅਪੀਲ ਕੀਤੀ ਜਾਂਦੀ ਹੈ ਕਿ ਸੰਗਤ ਨੂੰ ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਨੇ, ਗੁਰਦੁਆਰਾ ਪ੍ਰਬੰਧਕ ਇੱਥੇ ਜਿੰਨੇ ਸੇਵਾਦਾਰ ਨੇ ਉਹਨਾਂ ਕੋਲ ਆ ਕੇ ਪੁੱਛਗਿੱਛ ਕਰ ਸਕਦੇ ਨੇ। ਪਰ ਅਕਸਰ ਹੀ ਕੁਝ ਸ਼ਰਾਰਤੀ ਅਨਸਰ ਇਹਨਾਂ ਗੱਲਾਂ ਨੂੰ ਨਾ ਧਿਆਨ 'ਚ ਰੱਖਦੇ ਹੋਏ ਆਪਣਾ ਕੰਮ ਕਰਦੇ ਨੇ ਤੇ ਉਹਨਾਂ ਵੱਲੋਂ ਇਹਨਾਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਬਾਬਾ ਦੀਪ ਸਿੰਘ ਜਨਮ ਦਿਹਾੜਾ ਜੋ ਬੜੀ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਮਨਾਇਆ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤਾਂ ਪਹੁੰਚੀਆਂ। ਪ੍ਰਬੰਧਕਾਂ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਮਰਿਆਦਾ ਵਿੱਚ ਰਹਿ ਕੇ ਹੀ ਸਾਰੇ ਕਾਰਜ ਕੀਤੇ ਜਾਣ, ਕੇਕ ਵਗੈਰਾ ਨਾ ਕੱਟਿਆ ਜਾਵੇ, ਪਰ ਕੁਝ ਸੰਗਤਾਂ ਵੱਲੋਂ ਗਲਤੀ ਕੀਤੀ ਗਈ, ਮਾਫੀ ਮੰਗੀ ਗਈ, ਪਰ ਕੁਝ ਲੋਕ ਪੁਰਾਣੀਆਂ ਵੀਡੀਓ ਨੂੰ ਵਾਇਰਲ ਕਰਕੇ ਦੁਬਾਰਾ ਅਪਲੋਡ ਕੀਤਾ ਜਾ ਰਿਹਾ ਔਰ ਸੰਗਤਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਿਵੇਂ ਦੇਖਦੇ?
ਜਿਸ ਤਰ੍ਹਾਂ ਆਪ ਜੀਆਂ ਨੇ ਗੱਲ ਕੀਤੀ ਹੈ ਕਿ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਮੈਨੇਜਮੈਂਟ ਵੱਲੋਂ ਪਹਿਲਾਂ ਤਿਆਰੀਆਂ ਕੀਤੀਆਂ ਗਈਆਂ ਸਨ ਔਰ ਲਗਾਤਾਰ ਅਸੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚੋਂ ਅਨਾਉਂਸਮੈਂਟ ਵੀ ਕਰ ਰਹੇ ਸਾਂ ਔਰ ਜੋ ਮੈਨੇਜਮੈਂਟ ਵੱਲੋਂ ਕਰਨਾ ਚਾਹੀਦਾ ਸੀਗਾ ਹਰੇਕ ਪ੍ਰਬੰਧ ਕੀਤੇ, ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ, ਸੰਗਤ ਨੂੰ ਸੁਚੇਤ ਕਰਨਾ ਹੈ। ਔਰ ਇੱਕ ਮੈਂ ਬੇਨਤੀ ਕਰ ਦੇਵਾਂ ਕਿ ਗੁਰੂ ਘਰ ਦੇ ਅੰਦਰ, ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੀ ਹਦੂਦ ਦੇ ਅੰਦਰ ਕੋਈ ਵੀ ਕੇਕ ਨਹੀਂ ਕੱਟਿਆ ਗਿਆ ਜੀ। ਔਰ ਅਗਰ ਕਿਸੇ ਨੇ ਬਾਹਰ ਕੱਟਿਆ ਹੈ, ਬਾਹਰ ਰੋਡ ਤੇ ਕੱਟਿਆ ਹੈ, ਇਹ ਵੀ ਪਤਾ ਲੱਗਾ ਹੈ ਕਿ ਉਹਨਾਂ ਮਾਫੀ ਵੀ ਮੰਗ ਚੁੱਕੇ ਨੇ ਕਿ ਸਾਡੇ ਕੋਲੋਂ ਗਲਤੀ ਹੋਈ ਹੈ। ਇਸ ਕਰਕੇ ਜਿਹੜੇ ਲੋਕ ਪੁਰਾਣੀਆਂ ਵੀਡੀਓ ਜਿਹੜੀਆਂ ਹਨ ਉਹ ਅਪਲੋਡ ਕਰਦੇ ਹਨ, ਉਹ ਵੀ ਇੱਕ ਤਰ੍ਹਾਂ ਦੇ ਨਾਲ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰਨਾ ਹੈ। ਸੰਗਤ ਨੂੰ ਵੀ ਬੇਨਤੀ ਹੈ ਕਿ ਆਪ ਜੀ ਇਹਨਾਂ ਤੋਂ ਬਚੋ, ਸੁਚੇਤ ਰਹੋ। ਗੁਰੂ ਘਰ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਵੀ ਕੇਕ ਹੈ ਜਿਹੜਾ ਨਹੀਂ ਕੱਟਿਆ ਗਿਆ। ਕੇਕ ਕੱਟਣਾ ਇੱਕ ਮਨਮਤ ਹੈ, ਇਹ ਅਨਮਤ ਦਾ ਰਿਵਾਜ ਹੈ। ਗੁਰੂ ਘਰ ਦੇ ਅੰਦਰ ਜਿਹੜੀ ਦੇਗ ਪ੍ਰਵਾਨਿਤ ਹੈ। ਸੰਗਤ ਨੂੰ ਬੇਨਤੀ ਕਿ ਆਪ ਜੀ ਜਿਹੜੀ ਹੈ ਜਦੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਅੰਦਰ ਕੁਝ ਲੈ ਕਰਕੇ ਆਉਣਾ ਹੈ ਤਾਂ ਗੁਰੂ ਸਾਹਿਬ ਜੀ ਦੇ ਹਜ਼ੂਰੀ ਅੰਦਰ ਦੇਗ ਜਿਹੜੀ ਹਾਜ਼ਰ ਕਰਾਉਣੀ ਹੈ ਜੀ।
ਜੇਕਰ ਦੇਖਿਆ ਜਾਵੇ ਪੁਰਾਣੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਗੁਰੂ ਸਾਹਿਬ ਜੀ ਕਹਿੰਦੇ ਸੀ ਜੇਕਰ ਤੁਸੀਂ ਕੋਈ ਭੇਟਾ ਹੀ ਕਰਨੀ ਹੈ ਤਾਂ ਘੋੜੇ ਲੈ ਕੇ ਆਓ, ਸ਼ਸਤਰ ਲੈ ਕੇ ਆਓ। ਅੱਜ ਦਾ ਕਿ ਲੋਕ ਕਿੱਧਰ ਨੂੰ ਤੁਰ ਪਏ ਨੇ ਕੇਕਾਂ ਵੱਲ ਵੀ ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈ ਤਾਂ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਅਸੀਂ ਨਿਤਨੇਮ ਕਰ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ, ਬਾਣੀ ਸਰਵਣ ਕਰ ਸਕਦੇ ਹਾਂ, ਦੇਗ ਭੇਟਾ ਕਰ ਸਕਦੇ ਹਾਂ, ਪਰ ਆਹ ਜਿਹੇ ਕੇਕ ਲਿਆ ਕੇ ਕੀ ਕਿੱਧਰ ਨੂੰ ਧਿਆਨ ਹੁੰਦਾ ਜਾ ਰਿਹਾ?
ਬਿਲਕੁਲ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਹੁਕਮ ਕੀਤੇ ਸਨ ਕਿ ਗੁਰੂ ਘਰ ਦੇ ਅੰਦਰ ਚੰਗੇ ਸ਼ਸਤਰ, ਚੰਗੇ ਘੋੜੇ, ਚੰਗੀਆਂ ਜਵਾਨੀਆਂ ਨੌਜਵਾਨ ਲੈ ਕਰਕੇ ਆਉਣ, ਆਪਣੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਚੰਗੇ ਬੱਚੇ ਹਨ ਨੌਜਵਾਨ, ਉਹਨਾਂ ਨੂੰ ਗੁਰੂ ਘਰ ਦੀਆਂ ਫੌਜਾਂ ਵਿੱਚ ਭਰਤੀ ਕਰਵਾਇਆ ਜਾਵੇ। ਇਹ ਗੁਰੂ ਘਰ ਦਾ ਸਿਧਾਂਤ ਹੈ ਕਿ ਗੁਰੂ ਘਰ ਦੇ ਅੰਦਰ ਅੱਜ ਵੀ ਜਿਹੜੀ ਸੁਚੇਤ ਸੰਗਤ ਹੈ, ਅੱਜ ਵੀ ਗੁਰੂ ਘਰਾਂ ਦੇ ਅੰਦਰ ਚੰਗੇ ਚੰਗੇ ਸ਼ਸਤਰ ਲੈ ਕਰਕੇ ਪਹੁੰਚਦੀ ਹੈ। ਜਿਹੜੇ ਦਲਾਂ ਪੰਥਾਂ ਦੇ ਅੰਦਰ ਘੋੜਿਆਂ ਦੀ ਸੇਵਾ ਕੀਤੀ ਜਾਂਦੀ, ਉੱਥੇ ਘੋੜੇ ਵੀ ਸੰਗਤ ਲੈ ਕਰਕੇ ਪਹੁੰਚਦੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸੰਗਤ ਗੁੰਮਰਾਹ ਹੋ ਚੁੱਕੀ ਹੈ, ਕੁਝ ਲੋਕ ਗੁੰਮਰਾਹ ਕਰ ਰਹੇ ਨੇ। ਸੰਗਤ ਗੁੰਮਰਾਹ ਨਹੀਂ ਹੁੰਦੀ। ਇਸ ਤਰ੍ਹਾਂ ਦਾ ਅੱਜ ਕੱਲ੍ਹ ਕੰਟੈਂਟ ਚੱਲ ਰਿਹਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰੇਕ ਦੇ ਮੋਬਾਈਲ ਦੇ ਅੰਦਰ ਕੋਈ ਨਾ ਕੋਈ ਪੇਜ, ਕੋਈ ਵਲੋਗ ਚੱਲਦਾ ਹੈ, ਉਹਦੇ ਰਾਹੀਂ ਸੰਗਤ ਹੈ ਜਿਹੜੀ ਅਗਰ ਉਸ ਨੂੰ ਵੇਖਦੀ ਹੈ ਤਾਂ ਗੁੰਮਰਾਹ ਹੋ ਜਾਂਦੀ ਹੈ। ਤੇ ਸੰਗਤ ਨੂੰ ਵਾਰ-ਵਾਰ ਇਹੀ ਬੇਨਤੀ ਕਰਦੇ ਆ ਰਹੇ ਹਾਂ, ਮੈਨੇਜਰ ਸਾਹਿਬ ਵੱਲੋਂ, ਸਾਰੀ ਮੈਨੇਜਮੈਂਟ ਵੱਲੋਂ, ਕਰੀਬ ਕਰੀਬ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਤੋਂ ਹੀ ਅਸੀਂ ਲੱਗੇ ਹੋਏ ਹਾਂ ਕਿ ਸੰਗਤ ਨੂੰ ਸੁਚੇਤ ਕੀਤਾ ਜਾਵੇ। ਔਰ ਜਿਹੜੀ ਸੂਝਵਾਨ ਸੰਗਤ ਹੈ ਉਹ ਸੁਚੇਤ ਹੈ ਜੀ, ਤੇ ਗੁੰਮਰਾਹ ਉਹੀ ਨੇ ਜਿਹੜੇ ਗੁਰੂ ਘਰ ਦੇ ਅੰਦਰ ਹਾਜ਼ਰੀਆਂ ਘੱਟ ਭਰਦੇ ਆ ਜਾਂ ਬਾਣੀ ਨਹੀਂ ਪੜ੍ਹਦੇ, ਇਤਿਹਾਸ ਨਹੀਂ ਪੜ੍ਹਦੇ, ਇਤਿਹਾਸ ਤੋਂ ਵਾਕਫ ਨਹੀਂ ਹੈ, ਉਹ ਗੁੰਮਰਾਹ ਹੋ ਜਾਂਦੇ ਜੀ। ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੈ, ਗੁਰੂ ਘਰ ਦੇ ਅੰਦਰ ਮਰਿਆਦਾ ਦਾ ਜਿਨ੍ਹਾਂ ਨੂੰ ਗਿਆਨ ਹੈ, ਉਹ ਇਹਨਾਂ ਚੀਜ਼ਾਂ ਦੇ ਵਿੱਚ ਗੁੰਮਰਾਹ ਨਹੀਂ ਹੁੰਦੇ ਜੀ।
ਬਿਲਕੁਲ ਜੀ, ਕੁਝ ਹੋਰ ਵੀ ਦੇਖਣ ਨੂੰ ਸਾਹਮਣੇ ਆਇਆ, ਕੋਈ ਵੀਡੀਓ ਸਾਹਮਣੇ ਆਈ ਜਿਹਦੇ ਵਿੱਚ ਦੇਖਿਆ ਗਿਆ ਕਿ ਕੁਝ ਨੋਟ ਨੇ ਪੰਜ ਦਸ ਰੁਪਏ, ਪੰਜਾਹ ਰੁਪਏ, ਸੌ ਰੁਪਏ, ਤਾਂ ਉਹਨਾਂ ਦੇ ਉੱਤੇ ਬਾਬਾ ਦੀਪ ਸਿੰਘ ਦੇ ਖਜ਼ਾਨੇ ਦੇ ਨਾਂ ਦੀ ਮੋਹਰਾਂ ਲਗਾਈਆਂ ਗਈਆਂ। ਅਜਿਹਾ ਕੀ ਰਿਵਾਜ ਚੱਲ ਗਿਆ? ਲੋਕ ਇਸ ਨੋਟਾਂ ਨਾਲ ਕਰਨਾ ਕੀ ਹੈ? ਕਿ ਮਾਇਆ ਨਾਲ ਹੀ ਜੁੜਨਾ ਹੈ? ਜਿਹੜੀ ਬਾਣੀ ਨਾਲ ਜੁੜਨਾ ਅਸੀਂ ਉਹਦੇ ਨਾਲ ਜੁੜੀਏ। ਆ ਜਿਹੜੇ ਮੋਹਰਾਂ ਲਗਾ ਕੇ ਦਿੱਤੀ ਜਾਂਦੀਆਂ ਨੇ, ਇਹਨੂੰ ਕਿਉਂ ਲੋਕ ਜ਼ਿਆਦਾ ਆਪਣੇ ਸਮਝਦੇ ਨੇ ਕਿ ਜੇਕਰ ਅਸੀਂ ਆਪਣੇ ਖਜ਼ਾਨੇ ਵਿੱਚ ਆਪਣੇ ਕੋਲੇ ਮਾਇਆ ਰੱਖਾਂਗੇ ਤਾਂ ਹੋਰ ਮਾਇਆ ਹੋਏਗੀ? ਕੀ ਮਾਇਆ ਦੀ ਲੋੜ ਹੈ ਜਾਂ ਬਾਣੀ ਦੀ ਲੋੜ ਹੈ?
ਬਿਲਕੁਲ ਜੀ, ਵੈਸੇ ਤਾਂ ਅਗਰ ਬਾਬਾ ਦੀਪ ਸਿੰਘ ਜਿਹੜਾ ਸਥਾਨ ਬਾਬਾ ਦੀਪ ਸਿੰਘ ਸਾਹਿਬ ਦਾ ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਅਗਰ ਅਸੀਂ ਬਾਬਾ ਜੀ ਦੇ ਜੀਵਨ ਦੇ ਬਾਬਤ ਗੱਲ ਕਰੀਏ ਤਾਂ ਬਾਬਾ ਜੀ ਨੇ ਸਾਰਾ ਜੀਵਨ ਗੁਰੂ ਘਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤਲਵੰਡੀ ਸਾਬੋ ਦੀ ਧਰਤੀ ਤੇ ਚਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹਨ ਗੁਰਮੁਖੀ ਲਿਪੀ ਦੇ ਅੰਦਰ ਹੱਥ ਲਿਖਤ ਜਿਹੜੇ ਉਹਨੂੰ ਉਤਾਰੇ ਕੀਤੇ ਹਨ, ਏਡੀ ਵੱਡੀ ਉਹਨਾਂ ਨੇ ਸੇਵਾ ਕੀਤੀ ਹੋਈ ਹੈ। ਔਰ ਜਿਹੜੀਆਂ ਕੁਝ ਗੁੰਮਰਾਹ ਕੁਨ ਹੋ ਕਰਕੇ ਜਿਹੜੀਆਂ ਸੰਗਤਾਂ ਹਨ ਇਸ ਤਰ੍ਹਾਂ ਦੇ ਜਿਹੜੇ ਇਹ ਝਾਂਸਿਆਂ ਦੇ ਵਿੱਚ ਆ ਜਾਂਦੀਆਂ ਹਨ, ਜਿਸ ਤਰ੍ਹਾਂ ਮੈਂ ਪਹਿਲਾਂ ਇੱਕ ਬੇਨਤੀ ਕਰ ਚੁੱਕਾ ਹਾਂ ਕਿ ਇਸ ਤਰ੍ਹਾਂ ਕਰਨ ਨਾਲ ਧਨ ਪ੍ਰਾਪਤ ਨਹੀਂ ਹੁੰਦਾ ਜੀ, ਕਿਉਂਕਿ ਧਨ ਦੇ ਬਾਬਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਸਾਨੂੰ ਸਮਝਾਇਆ ਹੈ ਕਿ ਸੰਪੈ ਕੋ ਈਸਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਏ। ਇਹ ਜਿਹੜਾ ਧਨ ਹੈ ਇਹ ਉਸ ਪ੍ਰਭੂ ਪਰਮਾਤਮਾ ਦੇ ਵੱਲੋਂ ਤੁਹਾਡੇ ਕਰਮਾਂ ਦੇ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਹੈ। ਇਸ ਤਰ੍ਹਾਂ ਦਸ ਦੇ ਨੋਟ ਦੇ ਉੱਪਰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਮੋਹਰ ਲਗਾ ਕਰਕੇ ਅਗਰ ਅਸੀਂ ਸੋਚਦੇ ਹਾਂ ਕਿ ਸਾਨੂੰ ਧਨ ਪ੍ਰਾਪਤ ਹੋਵੇਗਾ, ਇਹ ਧਨ ਨਹੀਂ ਪ੍ਰਾਪਤ ਹੋਵੇਗਾ, ਇੱਕ ਤਰ੍ਹਾਂ ਦੀ ਮਨਮਤ ਹੈ। ਮਨਮਤ ਤੋਂ ਸਿੱਖ ਨੂੰ ਜਿਹੜਾ ਬਚਣਾ ਚਾਹੀਦਾ ਜੀ।
ਕੀ ਲੱਗਦਾ ਹੈ ਕਿ ਧਨ ਦਾ ਖਜ਼ਾਨਾ ਨਾ ਲੈ ਕੇ ਬਾਣੀ ਦਾ ਖਜ਼ਾਨਾ ਲਿਆ ਜਾ ਸਕਦਾ?
ਬਿਲਕੁਲ ਜੀ, ਮੈਂ ਤੇ ਅਸੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚੋਂ ਵੀ ਇਹ ਬੇਨਤੀਆਂ ਕਰ ਚੁੱਕੇ ਹਾਂ ਕਿ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਵਿੱਚੋਂ ਨਾਮ ਦਾ ਖਜ਼ਾਨਾ ਪ੍ਰਾਪਤ ਕੀਤਾ ਜਾ ਸਕਦਾ। ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਜੀ ਨੇ ਚਾਰ ਸਰੂਪ ਲਿਖੇ ਨੇ, ਤੇ ਕੋਈ ਛੋਟੀ ਗੱਲ ਨਹੀਂ ਹੈ। ਚਾਰ ਸਰੂਪ ਲਿਖਣੇ ਇੱਕ ਬਹੁਤ ਵੱਡਾ ਜਿਹੜਾ ਕਾਰਜ ਹੈ ਸਿੱਖ ਕੌਮ ਦੇ ਉੱਤੇ ਪਰਉਪਕਾਰ ਉਹਨਾਂ ਕੀਤਾ। ਇਸ ਜਿਹੜੇ ਸਰੂਪ ਹਨ ਤਖਤ ਸਾਹਿਬਾਨਾਂ ਉੱਪਰ ਮੌਜੂਦ ਹਨ। ਇਸ ਕਰਕੇ ਅਗਰ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਕੁਰਬਾਨੀ ਨੂੰ ਅਸੀਂ ਨਮਨ ਕਰਨਾ ਹੈ ਤਾਂ ਗੁਰੂ ਘਰ ਦੇ ਅੰਦਰੋਂ ਜਿਹੜਾ ਹੈ ਨਾਮ ਦਾ ਖਜ਼ਾਨਾ ਪ੍ਰਾਪਤ ਕੀਤਾ ਜਾ ਸਕਦਾ ਜੀ।
ਸਿੰਘ ਸਾਹਿਬ, ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਕੁਝ ਜਿਹੜੇ ਕਿ ਬਾਬਾ ਦੀਪ ਸਿੰਘ ਦੇ ਨਾਂ ਤੇ ਆਪਣੀਆਂ ਦੁਕਾਨਦਾਰੀਆਂ ਚਲਾ ਰਹੇ ਨੇ ਔਰ ਸੰਗਤਾਂ ਨੂੰ ਗੁੰਮਰਾਹ ਕਰਕੇ ਠੱਗੀਆਂ ਮਾਰ ਰਹੇ ਨੇ। ਬਾਰਕੋਡ ਸ਼ੇਅਰ ਕੀਤੇ ਜਾਂਦੇ ਨੇ ਕਿ ਅਸੀਂ ਨਿਸ਼ਕਾਮ ਸੇਵਾ ਕਰਦੇ ਹਾਂ, ਅਸੀਂ ਇੰਨੇ ਲੰਗਰ ਜਾਂ ਸਕੂਲ ਚਲਾਉਂਦੇ ਹਾਂ। ਬਾਰਕੋਡ ਸ਼ੇਅਰ ਕਰਕੇ ਸੰਗਤ ਤੋਂ ਮਾਇਆ ਇਕੱਠੀ ਕਰਦੇ ਨੇ ਕਿ ਬਾਬਾ ਦੀਪ ਸਿੰਘ ਦੇ ਨਾਂ ਤੇ ਉਹਨਾਂ ਤੋਂ ਮਾਇਆ ਇਕੱਠੀ ਕੀਤੀ ਜਾਂਦੀ ਹੈ। ਕੀ ਲੱਗਦਾ ਕਿ ਜੇਕਰ ਸੰਗਤਾਂ ਨੇ ਖੁਸ਼ੀ ਹੀ ਲੈਣੀ ਹੈ, ਸੇਵਾ ਹੀ ਕਰਨੀ ਹੈ, ਤਾਂ ਬਾਬਾ ਦੀਪ ਸਿੰਘ ਦਰ ਤੇ ਆ ਕੇ ਸ਼ਹੀਦ ਗੁਰਦੁਆਰਾ ਸ਼ਹੀਦਗੰਜ ਸਾਹਿਬ ਵੀ ਸੰਗਤਾਂ ਆ ਸਕਦੀਆਂ ਨੇ? ਅਜਿਹੇ ਠੱਗਾਂ ਤੋਂ ਕਿੰਨਾ ਕੁ ਲੋਕਾਂ ਨੂੰ ਬਚਣਾ ਚਾਹੀਦਾ?
ਬਿਲਕੁਲ ਜੀ, ਇਹ ਇਸ ਤਰ੍ਹਾਂ ਇਹਨਾਂ ਜਿਹੜੇ ਧਨ ਦੀ ਕਮਾਈ ਦੇ ਸਾਧਨ ਬਣਾਏ ਹੋਏ ਨੇ ਤੇ ਸੰਗਤਾਂ ਨੂੰ ਚਾਹੀਦਾ ਹੈ ਕਿ ਅਜਿਹੇ ਠੱਗਾਂ ਤੋਂ ਬਚਣ। ਗੁਰੂ ਘਰ ਦੇ ਅੰਦਰ ਅਗਰ ਕੋਈ ਦਸਵੰਧ ਭੇਟਾ ਕਰਨਾ ਤਾਂ ਗੁਰੂ ਕੀ ਗੋਲਕ ਹੈ, ਗੁਰੂ ਕੀ ਗੋਲਕ ਅੰਦਰ ਸਿੱਧਾ ਲੈ ਕਰਕੇ ਆਉਣ ਔਰ ਇਹ ਜਿਹੇ ਠੱਗਾਂ ਤੋਂ ਸੰਗਤ ਜਿਹੜੀ ਬਚੇ ਜੀ।
ਉਹਨਾਂ ਨੂੰ ਸੁਚੇਤ ਕਰਨਾ ਚਾਹੋਗੇ? ਕਿਉਂਕਿ ਸੰਗਤ ਨੂੰ ਤਾਂ ਤੁਸੀਂ ਅਪੀਲ ਕਰਦੇ ਹੋ ਕਿ ਜੇਕਰ ਸੇਵਾ ਕਰਨੀ ਤਾਂ ਗੁਰਦੁਆਰਾ ਸਾਹਿਬ ਆਓ, ਜਿਹੜੇ ਬਾਬਾ ਦੀਪ ਸਿੰਘ ਨਾਮ ਤੇ ਦੁਕਾਨਦਾਰੀ ਚਲਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਉਹਨਾਂ ਨੂੰ ਚਾਹੀਦਾ ਕਿ ਗੁਰੇਜ਼ ਕਰਨ ਇਹਨਾਂ ਚੀਜ਼ਾਂ ਤੋਂ। ਮੈਨੇਜਮੈਂਟ ਬਿਲਕੁਲ ਇਸ ਚੀਜ਼ ਦੇ ਉੱਤੇ ਕੰਟਰੋਲ ਕਰਨ ਦਾ ਹਰੇਕ ਯਤਨ ਕਰ ਰਹੀ ਹੈ। ਸਾਡਾ ਸੀਸੀਟੀਵੀ ਵਿਭਾਗ ਹੈ ਜਿਹੜਾ, ਉਹ ਲਗਾਤਾਰ ਸਾਡੇ ਜਿਹੜੇ ਸੇਵਾਦਾਰ ਹਨ ਲਗਾਤਾਰ ਇਸ ਚੀਜ਼ ਨੂੰ ਮੋਨੀਟਰ ਕਰਦੇ ਨੇ ਔਰ ਅਗਰ ਇਸ ਤਰ੍ਹਾਂ ਦਾ ਕੋਈ ਵੀ ਸ਼ਖਸ ਹੈ ਜਿਹੜਾ ਦਸਾਂ ਦਾ ਨੋਟ ਜਾਂ ਵੀਹ ਦਾ ਨੋਟ ਮੋਹਰ ਲੱਗਾ ਹੋਇਆ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ ਬਣਦਾ ਫੜਿਆ ਜਾਂਦਾ ਹੈ, ਤਾਂ ਮੈਨੇਜਮੈਂਟ ਵੱਲੋਂ ਵਿਭਾਗੀ ਕਾਰਵਾਈ ਕੀਤੀ ਜਾਊਗੀ ਔਰ ਹੋ ਸਕਦਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਦੁਆਰਾ ਵੀ ਕੋਈ ਕਾਰਵਾਈ ਜ਼ਰੂਰ ਕੀਤੀ ਜਾਵੇ ਜੀ।
ਬਿਲਕੁਲ ਜੀ, ਗੁਰਦੁਆਰਾ ਸ਼੍ਰੀ ਗੰਜ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਜੀ ਮੌਜੂਦ ਨੇ। ਤੁਸੀਂ ਸੰਗਤਾਂ ਨੂੰ ਕੁਝ ਦਿਨ ਪਹਿਲਾਂ ਹੀ ਅਪੀਲ ਸ਼ੁਰੂ ਕਰ ਦਿੱਤੀ ਕਿਸੇ ਜੇਕਰ ਨਿਮਰਤਾ ਨਾਲ ਸ਼ਰਧਾ ਭਾਵਨਾ ਨਾਲ ਸੰਗਤ ਬਾਬਾ ਦੀਪ ਸਿੰਘ ਦਰ ਤੇ ਆਵੇ, ਬਾਬਾ ਦੀਪ ਸਿੰਘ ਜਨਮ ਦਿਹਾੜਾ ਮਨਾਵੇ। ਸੋ ਕੇਕ ਨਾ ਕੱਟਣ ਦੀ ਮਨਾਹੀ ਵੀ ਕੀਤੀ ਗਈ ਸੀ, ਨਕਲੀ ਘਿਓ ਤੋਂ ਵੀ ਮਨਾਹੀ ਕੀਤੀ ਗਈ ਸੀ ਔਰ ਥਾਂ ਥਾਂ ਤੇ ਤੁਸੀਂ ਪੋਸਟਰ ਵੀ ਲਗਾਏ ਗਏ ਸੀ ਔਰ ਜਿਹੜਾ ਇਹ ਖਜ਼ਾਨਿਆਂ ਵਾਲੇ ਸਾਹਮਣੇ ਨੋਟ ਆ ਰਹੇ ਨੇ, ਅਜਿਹੇ ਲੋਕਾਂ ਨੂੰ ਤੁਸੀਂ ਅਵੇਅਰ ਵੀ ਕੀਤਾ ਸੀ, ਲੋਕਾਂ ਨੂੰ ਸੁਚੇਤ ਵੀ ਕੀਤਾ ਕਿ ਅਜਿਹੇ ਲੋਕਾਂ ਤੋਂ ਬਚਣ। ਸੋ ਕੋਈ ਕਾਰਵਾਈ ਕੀਤੀ ਸਾਹਮਣੇ ਆਈ ਹੈ ਤੁਹਾਡੇ ਵੱਲੋਂ? ਕਿ ਕਿੰਨਾ ਲੋਕਾਂ ਨੂੰ ਫੜਿਆ ਗਿਆ, ਕਿਸੇ ਕਈ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕੇ ਸਵਾਲ ਦੇ ਵਿੱਚ ਪੰਜ ਚਾਰ ਸਵਾਲਾਂ ਨੂੰ ਇਕੱਠਿਆਂ ਕੀਤਾ ਆ। ਇਹਨਾਂ ਦੇ ਵਿੱਚ ਇਸ ਤਰ੍ਹਾਂ ਹੈ ਵੀ ਜਿਹੜਾ ਤੇ ਜਾਲੀ ਘਿਓ ਵਾਲਾ ਸੀ ਸਿਸਟਮ, ਉਹ ਆਪਾਂ ਪਚਾਨਵੇਂ ਪਰਸੈਂਟ ਦੁਕਾਨਦਾਰਾਂ ਨੇ ਕੰਟਰੋਲ ਕਰ ਲਿਆ ਆ। ਉਹਨਾਂ ਨੂੰ ਬੇਨਤੀ ਕੀਤੀ ਸਾਡੇ ਮਾਧਿਅਮ ਦੇ ਰਾਹੀਂ ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਆ ਪਚਾਨਵੇਂ ਪਰਸੈਂਟ ਕਰ ਲਿਆ ਆ। ਪੰਜ ਕੁ ਪਰਸੈਂਟ ਉੱਕਾ ਦੁੱਕਾ ਜਿਹੜੇ ਹੈਗੇ ਆ, ਜਿਨ੍ਹਾਂ ਦੀ ਕੋਈ ਦੁਕਾਨ ਨਹੀਂ ਗੀ, ਉਹ ਘਰੋਂ ਹੀ ਪੈਕਿੰਗ ਕਰਕੇ ਲੈ ਆਉਂਦੇ ਆ, ਬਾਹਰ ਖਲੋ ਜਾਂਦੇ ਸੜਕ 'ਤੇ ਤੇ ਸੰਗਤ ਭੋਲੀ ਸੰਗਤ ਨੂੰ ਬਹੁਤ ਟਰੇਸ ਕਰ ਲੈਂਦੇ ਆ, ਕਿਉਂਕਿ ਉਹ ਸ਼ਾਤਰ ਦਿਮਾਗ ਹੁੰਦੇ ਆ ਵੀ ਕਿਹੜਾ ਬੰਦਾ ਆਇਡੈਂਟੀਫਾਈ ਕਰਨ ਦੀ ਸਮਰੱਥਾ ਰੱਖਦਾ, ਕਿਹੜਾ ਨਹੀਂ ਰੱਖਦਾ, ਜਾਲੀ ਘਿਓ ਨੂੰ ਤੇ ਅਸਲ ਘਿਓ ਨੂੰ। ਉਹ ਉਹਨਾਂ ਨੂੰ ਦੇ ਕੇ ਤੇ ਉਹ ਭੱਜ ਜਾਂਦੇ ਆ। ਹੁਣ ਉਹਨਾਂ ਨੂੰ ਸੁਚੇਤ ਕਰਨ ਵਾਸਤੇ ਬੋਰਡ, ਜਿਸ ਤਰ੍ਹਾਂ ਆਪ ਜੀ ਨੇ ਆਖਿਆ, ਫਲੈਕਸਾਂ ਲਾਈਆਂ ਹੋਈਆਂ ਨੇ, ਬੋਲ ਕੇ ਵੀ ਸਾਡੀ ਚੱਲਦੀ ਰਹਿੰਦੀ ਆ, ਵਾਇਸ ਕਾਲ ਵੀ ਚੱਲਦੀ ਰਹਿੰਦੀ ਆ। ਇਸ ਤੋਂ ਇਲਾਵਾ ਜਿਹੜਾ ਆਪ ਜੀ ਨੇ ਅਗਲਾ ਕੀਤਾ ਕੇਕ ਸੰਬੰਧ ਦੇ ਵਿੱਚ, ਇਸ ਵਾਰ ਬੜੀ ਬਾਬਾ ਜੀ ਦੀ ਕਿਰਪਾ ਹੋਈ ਆ, ਜਨਮ ਦਿਹਾੜੇ ਦੇ ਉੱਤੇ ਗੁਰਦੁਆਰਾ ਸਾਹਿਬ ਜੀ ਦੀ ਹਦੂਦ ਅੰਦਰ ਕੋਈ ਵੀ ਕੇਕ ਨਹੀਂ ਕੱਟਿਆ ਗਿਆ। ਲੇਕਿਨ ਇਹ ਪਤਾ ਲੱਗਾ ਆ ਵੀ ਸੜਕ ਦੇ ਉੱਤੇ ਕੁਛ ਵੀਰਾਂ ਵੱਲੋਂ ਕੇਕ ਕੱਟਿਆ ਗਿਆ ਹੈ ਔਰ ਉਹਨਾਂ ਨੇ, ਜਿਨ੍ਹਾਂ ਵੀਰਾਂ ਨੇ ਕੇਕ ਕੱਟਿਆ ਆ, ਉਹਨਾਂ ਨੇ ਵੀ ਮੀਡੀਆ ਦੇ ਵਿੱਚ ਆਪਣੀ ਗਲਤੀ ਦਾ ਅਹਿਸਾਸ ਕੀਤਾ ਆ। ਉਹ ਉਹਨਾਂ ਨੇ ਅੱਗੋਂ ਤੋਂ ਇਹ ਵੀ ਕਿਹਾ ਵੀ ਸਾਡੀਆਂ ਪਹਿਲਾਂ ਅਸੀਂ ਅੱਗੇ ਤੋਂ ਇਹ ਵੀ ਇਹਨਾਂ ਚੀਜ਼ਾਂ ਦਾ ਵੀ ਗੁਰੇਜ਼ ਕਰਾਂਗੇ। ਬਾਬਾ ਜੀ ਦੀ ਸੰਗਤ ਬੜੀ ਹੀ ਸੁਚਾ ਸੂਝਵਾਨ ਆ, ਬੜੀ ਹੀ ਪੜ੍ਹੀ ਲਿਖੀ ਆ, ਬੜੀ ਹੀ ਬਾਬਾ ਜੀ ਨੂੰ ਪਿਆਰ ਕਰਨ ਵਾਲੀ ਆ, ਉਹ ਸਾਡੀ ਬੇਨਤੀ ਝੱਟ ਪ੍ਰਵਾਨ ਕਰ ਲੈਂਦੀ ਹੈ ਜੀ। ਜਿਹੜਾ ਤੀਜੇ ਨੰਬਰ ਤੇ ਆਪ ਜੀ ਨੇ ਦੱਸਿਆ ਵੀ ਆਹ ਖਜ਼ਾਨੇ ਵਾਲਾ ਸਿਸਟਮ ਹੈ ਜੀ, ਇਹਦੇ ਸੰਬੰਧ ਵਿੱਚ ਇਸ ਤਰ੍ਹਾਂ ਵੀ ਕੁਛ ਲੋਕ ਦਸ ਰੁਪਏ ਦੇ ਉੱਤੇ ਮੋਹਰਾਂ ਲਾ ਕੇ ਤੇ ਬਾਬਾ ਦੀਪ ਸਿੰਘ ਜੀ ਦਾ ਖਜ਼ਾਨਾ ਲਿਖ ਕੇ ਤੇ ਉਹ ਸੰਗਤ ਕੋ ਨੂੰ ਗੁੰਮਰਾਹ ਕਰਦੇ ਆ। ਪ੍ਰਬੰਧ ਵੱਲੋਂ ਕੋਈ ਵੀ ਸੰਗਤ ਨੂੰ ਕੋਈ ਵੀ ਖਜ਼ਾਨਾ ਨਹੀਂ ਵੰਡਿਆ ਜਾਂਦਾ। ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਸੰਗਤ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਇਹ ਕੋਰੀ ਮੱਤ ਮੱਤ ਆ। ਸ ਜੇ ਖਜ਼ਾਨਾ ਕਿਸੇ ਨੇ ਵੰਡਣਾ ਦੇ ਨਾਮ ਦਾ ਖਜ਼ਾਨਾ ਵੰਡੇ ਸੰਗਤ ਨੂੰ, ਅਜਿਹਾ ਨਾ ਕਰੇ ਆਪਣੇ ਨਿੱਜੀ ਮਫਾਦਾਂ ਵਾਸਤੇ। ਤੇ ਜਿਹੜੇ ਬੰਦੇ ਇਸ ਤਰ੍ਹਾਂ ਦੇ ਕੋਣ ਫੜੇ ਜਾਂਦੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਇੱਕ ਵਾਰ ਤੇ ਛੱਡ ਰਹੇ ਹਾਂ। ਜੇਕਰ ਉਹ ਬਾਰ-ਬਾਰ ਸਾਡੇ ਦੁਬਾਰਾ ਕੋਈ ਧਿਆਨ ਚ ਆਵੇਗਾ, ਫਿਰ ਉਹਨਾਂ ਪੁਲਿਸ ਕਾਰਵਾਈ ਕੀਤੀ ਜਾਊਗੀ।
ਕੀ ਲੱਗਦਾ ਹੈ ਕਿ ਜਿਹੜਾ ਬਾਬਾ ਦੀਪ ਸਿੰਘ ਦੇ ਨਾਮ ਤੇ ਦੁਕਾਨਦਾਰੀ ਚਲਾਏ, ਅਜਿਹੇ ਠੱਗਾਂ ਤੋਂ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ। ਜੋ ਬਾਰਕੋਡ ਸ਼ੇਅਰ ਕਰਦੇ ਨੇ ਉਹ ਸ਼ੇਅਰ ਨਾ ਕਰਨ। ਜੇਕਰ ਕਿਸੇ ਨੇ ਸੇਵਾ ਕਰਨੀ ਹੈ ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਵੀ ਆ ਕੇ ਕਰ ਸਕਦੇ।
ਇਹ ਬਿਲਕੁਲ ਠੀਕ ਹੈ ਜੀ। ਆ ਜਿਹੜੇ ਆਪਣਾ ਨਾਲ ਪੇਜ ਦੇ ਉੱਤੇ ਵਲੋਗਰ ਕੁਛ ਵੀਰ ਹੈਗੇ ਆ, ਜਿਹੜੇ ਆਪਣੇ ਨਿੱਜੀ ਮਫਾਦ ਵਾਸਤੇ ਉੱਤੇ ਆਪਣਾ ਬਾਰਕੋਡ ਲਾ ਕੇ ਆ ਦੂਰ ਨੇੜੇ ਗੁਰਦੁਆਰਾ ਸਾਹਿਬ ਦੀ ਦੂਰ ਤੋਂ ਵੀ ਦੂਰ ਜਾ ਕੇ ਲੰਗਰ ਲਾ ਕੇ ਉਹ ਸ਼ੇਅਰ ਕਰਦੇ ਆ, ਉਹਨਾਂ ਦੇ ਨਿੱਜੀ ਮਫਾਦ ਆ। ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਅਜਿਹੀਆਂ ਚੀਜ਼ਾਂ ਨਹੀਂ ਵਰਤਣੀਆਂ ਚਾਹੀਦੀਆਂ। ਇਹਦੇ ਨਾਲ ਆਪਾਂ ਸਹਿਬਨ ਵਿੱਚ ਹੀ ਪਾਪਾਂ ਦੇ ਭਾਗੀ ਬਣਦੇ ਹਾਂ। ਤੇ ਸੰਗਤ ਨੂੰ ਤੇ ਇਹੀ ਬੇਨਤੀ ਕਰਦੇ ਹਾਂ ਵੀ ਹੁਣ ਮੇਰੇ ਇੱਕ ਗੁਰੂ ਰਾਮਦਾਸ ਜੀ ਦੇ ਹਸਪੀਟਲ ਦੇ ਸਾਹਮਣੇ, ਇੱਕ ਚਾਟੀਵਿੰਡ ਗੇਟ ਦੇ ਸਾਹਮਣੇ ਸਾਡਾ ਰਸਦ ਦੇ ਕਾਊਂਟਰ ਦੋ ਲੱਗੇ ਹੋਏ ਆ। ਉਹ ਇਸੇ ਵਾਸਤੇ ਸੰਗਤ ਦੀ ਸਹੂਲਤ ਵਾਸਤੇ ਲਾਏ ਸੀ ਵੀ ਸੰਗਤ ਜਦੋਂ ਆਉਂਦੀ ਆ, ਉਹ ਫਿਰ ਗਾਂਹ ਸੰਗਤ ਸੰਗਤ ਦੀ ਭੀੜ ਬਹੁਤ ਜ਼ਿਆਦਾ ਹੁੰਦੀ ਆ, ਉਹਦੇ ਕਰਕੇ ਉਹਦੇ ਕੋਲ ਰਸਦ ਲਈ ਲੰਘਿਆ ਨਹੀਂ ਜਾਂਦਾ। ਦੋ ਕਾਊਂਟਰ ਲਾ ਦਿੱਤੇ ਗਏ ਆ ਪਿਛਲੇ ਦਿਨੀ। ਹੁਣ ਇਹ ਸੰਗਤ ਨੂੰ ਇਹੀ ਬੇਨਤੀ ਆ ਵੀ ਜਿਹੜੀ ਕੋਈ ਮਾਇਆ ਹੁੰਦੀ ਆ, ਉਹ ਬਾਬਾ ਜੀ ਦੀ ਗੋਲਕ ਵਿੱਚ ਪਾਈ ਜਾਵੇ। ਅਜਿਹੇ ਲੋਕਾਂ ਤੋਂ ਸੁਚੇਤ ਰਵੇ ਜਿਹੜੇ ਰਸਤੇ ਵਿੱਚ ਉਹਨਾਂ ਲੋਕਾਂ ਦਾ, ਸੰਗਤ ਦਾ ਨਜਾਇਜ਼ ਫਾਇਦਾ ਚੁੱਕਦੇ ਆ, ਭੋਲੀ ਭਾਲੀ ਸੰਗਤ ਦਾ ਜੀ।
ਬਿਲਕੁਲ ਜੀ, ਜੋ ਸੰਗਤਾਂ ਸੇਵਾ ਕਰਨੀਆਂ ਚਾਹੁੰਦੀਆਂ ਨੇ ਉਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਆ ਕੇ ਵੀ ਸੇਵਾ ਕਰ ਲੈਣ, ਕਿਉਂਕਿ ਜੇਕਰ ਕੇਕ ਦੀ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹਿਲੀ ਗੱਲ ਤਾਂ ਕੋਈ ਕੇਕ ਗੁਰਦੁਆਰਾ ਹਜ਼ੂਰ ਸਾਹਿਬ ਦੇ ਅੰਦਰ ਨਹੀਂ ਕੱਟਿਆ ਗਿਆ। ਜੇਕਰ ਕਿਸੇ ਨੇ ਬਾਹਰ ਕੱਟਿਆ ਤਾਂ ਉਸ ਵੱਲੋਂ ਮਾਫੀ ਮੰਗ ਲਈ ਗਈ ਹੈ। ਔਰ ਜਿਹੜੀਆਂ ਪੁਰਾਣੀਆਂ ਵੀਡੀਓ ਤੁਸੀਂ ਸ਼ੇਅਰ ਕਰ ਰਹੇ ਹੋ, ਇਸ ਨੂੰ ਸ਼ੇਅਰ ਨਾ ਕਰੋ, ਕਿਉਂਕਿ ਪੁਰਾਣੀਆਂ ਵੀਡੀਓ ਸ਼ੇਅਰ ਕਰਨ ਨਾਲ ਸੰਗਤ ਗੁੰਮਰਾਹ ਹੁੰਦੀ ਹੈ, ਸੰਗਤ ਨੂੰ ਪਤਾ ਨਹੀਂ ਲੱਗਦਾ, ਸੰਗਤ ਕਹਿੰਦੀ ਹੈ ਕਿ ਇਸ ਵਾਰੀ ਸ਼ਾਇਦ ਕੇਕ ਕੱਟਿਆ ਗਿਆ ਹੈ। ਸੋ ਸ ਪ੍ਰਬੰਧਕਾਂ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਜਨਮ ਦਿਹਾੜੇ ਮੌਕੇ ਗੁਰਦੁਆਰਾ ਸਾਹਿਬ ਵਿਖੇ ਕੋਈ ਕਿਸੇ ਪ੍ਰਕਾਰ ਦਾ ਕੇਕ ਨਾ ਕੱਟਿਆ ਜਾਵੇ। ਸੋ ਉਸ ਤੋਂ ਬਾਅਦ ਖਜ਼ਾਨੇ ਦੀ ਜਿਹੜੀ ਗੱਲ ਸਾਹਮਣੇ ਆਈ ਹੈ, ਉਸ ਦੇ ਵਿੱਚ ਕੁਝ ਕਾਰਵਾਈਆਂ ਕੀਤੀਆਂ ਗਈਆਂ ਨੇ। ਫਿਲਹਾਲ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ। ਸੋ ਸੰਗਤਾਂ ਵੀ ਅਜਿਹੇ ਠੱਗਾਂ ਤੋਂ ਸੁਚੇਤ ਹੋਣ। ਜੇਕਰ ਬਾਬਾ ਦੀਪ ਸਿੰਘ ਦੇ ਨਾਂ ਤੇ ਕੋਈ ਬਾਰਕੋਡ ਲਾ ਕੇ ਨਿਸ਼ਕਾਮ ਸੇਵਾ ਦੇ ਨਾਂ ਤੇ ਸੰਗਤਾਂ ਨੂੰ ਠੱਗਦਾ ਹੈ ਤਾਂ ਸੰਗਤਾਂ ਉਸ ਤੋਂ ਸੁਚੇਤ ਰਹਿਣ। ਜੇਕਰ ਸੰਗਤ ਸੇਵਾ ਹੀ ਕਰਨਾ ਚਾਹੁੰਦੀ ਹੈ ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਆ ਕੇ ਹੱਥੀਂ ਸੇਵਾ ਕਰਕੇ ਜਾਣ, ਕਿਉਂਕਿ ਬਾਬਾ ਦੀਪ ਸਿੰਘ ਜਨਮ ਬਾਬਾ ਦੀਪ ਸਿੰਘ ਦਾ ਜਿਹੜਾ ਜਨਮ ਦਿਹਾੜਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮਨਾਇਆ ਗਿਆ ਸੀ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੀ ਬਾਬਾ ਦੀਪ ਸਿੰਘ ਦਰ ਤੇ ਆ ਕੇ ਸੰਗਤਾਂ ਸੇਵਾ ਕਰਦੀਆਂ ਨੇ, ਸ਼ਰਧਾ ਭਾਵਨਾ ਨਾਲ ਸੇਵਾ ਕਰਦੀਆਂ ਨੇ। ਸੋ ਪ੍ਰਬੰਧਕਾਂ ਵੱਲੋਂ ਹਮੇਸ਼ਾ ਹੀ ਸਮੇਂ-ਸਮੇਂ ਤੇ ਸੰਗਤਾਂ ਨੂੰ ਸੁਚੇਤ ਵੀ ਕੀਤਾ ਜਾਂਦਾ ਹੈ ਤੇ ਸੰਗਤ ਦੀ ਸਹੂਲਤ ਵਾਸਤੇ ਕਾਰਜ ਵੀ ਕੀਤੇ ਜਾਂਦੇ ਹਨ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਦੀਆਂ ਦਰ ਤੇ ਆ ਕੇ ਸੰਗਤਾਂ ਆ ਕੇ ਆਪ ਖੁਦ ਹੱਥੀਂ ਸੇਵਾ ਕਰਕੇ ਆਪਣਾ ਜਨਮ ਸਫਲ ਕਰ ਸਕਦੇ ਹਨ। The city headline ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ।